ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਸਵੇਰੇ ਸਵੇਰੇ ਭਾਈ ਜਿਮ ਦੀ ਸਟਾਰਟਿੰਗ ਕਰੀ ਪ੍ਰੀ ਵਰਕਆਊਟ ਤੋਂ, ਤੇ ਪ੍ਰੀ ਵਰਕਆਊਟ ਪੀ ਕੇ ਦੋ ਤਿੰਨ ਸਕੂਪ ਹੀ ਪਾਉਣੇ ਪੈਂਦੇ ਨੇ ਪ੍ਰੀ ਵਰਕਆਊਟ ਦੇ। ਹੁਣ ਤਕਰੀਬਨ ਹੁਣ ਤਾਂ ਮੈਨੂੰ ਲੱਗਦਾ ਢਾਈ ਪਾਏ ਸੀਗੇ, ਢਾਈ ਨੇ ਵੀ ਕੁਛ ਕਰਿਆ ਨਹੀਂ। ਹੁਣ ਕਈ ਬੰਦੇ ਕਹਿਣਗੇ, ਯਾਰ ਬਾਈ ਤਾਂ ਪ੍ਰੀ ਵਰਕਆਊਟ ਬਹੁਤ ਪੀਂਦਾ। ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਦੂਜਾ ਪ੍ਰੀ ਵਰਕਆਊਟ ਪੀਂਦਾ ਸੀ, ਉਹਦਾ ਪੌਣਾ ਸਕੂਪ ਦੀ ਲੋੜ ਪੈਂਦੀ ਸੀ, ਇਹਦੀ ਮੈਨੂੰ ਕੁਆਂਟਿਟੀ ਬਹੁਤ ਲੈਣੀ ਪੈਂਦੀ ਆ। ਢਾਈ ਪਾ ਕੇ ਵੀ ਕੁਛ ਨਹੀਂ ਕਰਿਆ ਪ੍ਰੀ ਵਰਕਆਊਟ ਨੇ। ਹੁਣ ਜਿਹੜੇ ਅੱਜ ਦੇ ਦਿਨ ਦੀ ਵੀਡੀਓ ਹੋਊਗੀ, ਉਹਦੇ ਵਿੱਚ ਦੂਜਾ ਪ੍ਰੀ ਵਰਕਆਊਟ ਖੋਲ੍ਹਣ ਲੱਗੇ ਆ, ਉਹਦੇ 'ਚ ਦੇਖਦੇ ਵੀ ਕਿਵੇਂ ਗੱਲਬਾਤ। ਤੇ ਕੱਲ੍ਹ vlog ਨਾ ਆਉਣ ਦਾ ਕਾਰਨ ਸੀਗਾ, ਕੱਲ੍ਹ ਥੋੜ੍ਹੇ ਬਿਜੀ ਹੋ ਗਏ ਸੀਗੇ ਤੇ ਥੋੜ੍ਹਾ ਜਿਹਾ ਕੋਈ ਸਿਸਟਮ ਜਿਹਾ ਹੋ ਗਿਆ ਸੀਗਾ। ਕੱਲ੍ਹ ਆਪਣਾ ਪ੍ਰੀ ਵਰਕਆਊਟ ਪੀ ਕੇ ਸਵੇਰੇ ਸਵੇਰੇ ਬਸ ਹੁਣ ਜਿੰਮ ਜਾਣ ਲੱਗੇ ਆ, ਤੇ ਪ੍ਰੀ ਵਰਕਆਊਟ ਬਿਨਾਂ ਗੱਲ ਬਣਦੀ ਵੀ ਨਹੀਂ ਹੈਗੀ। ਜਿਹੜੇ ਵੀਰ ਕਹਿੰਦੇ ਨੇ ਨਾ ਹੁਣ ਪ੍ਰੀ ਵਰਕਆਊਟ ਲਈਏ ਜਾਂ ਨਾ ਲਈਏ, ਇਹਦੇ ਵਿੱਚ ਸਭ ਤੋਂ ਗੱਲ ਤੁਹਾਨੂੰ ਮੈਂ ਦੱਸਦਾ ਵੱਡੀ, ਜਿਹੜਾ ਤਾਂ ਬੰਦਾ ਕਹਿੰਦਾ ਮੈਂ ਜਿੰਮ ਬਾਈ ਆਪਣੇ ਆਰਾਮ ਨਾਲ ਲਾ ਲੈਣਾ, ਮੈਨੂੰ ਕੋਈ ਚੱਕਰ ਹੀ ਨਹੀਂ ਪੈਂਦਾ, ਉਹਨੂੰ ਪ੍ਰੀ ਵਰਕਆਊਟ ਲੈਣ ਦੀ ਲੋੜ ਨਹੀਂ। ਜਿਹਦਾ ਨਹੀਂ ਮਨ ਕਰਦਾ, ਉਹ ਜ਼ਰੂਰ ਪ੍ਰੀ ਵਰਕਆਊਟ ਖਰੀਦਿਆ ਕਰੋ, ਠੀਕ ਆ। ਉਸ ਤੋਂ ਬਾਅਦ ਜਿੰਮ ਦੇ ਵਿੱਚ ਜਾ ਕੇ ਆਪਣੀ ਸਟ੍ਰੈਚਿੰਗ ਸਟੂਚਿੰਗ ਕਰ ਲਿਆ ਕਰੋ, ਹਲਕੇ ਬਾਹਾਂ ਬੂਹਾਂ ਹਿਲਾ ਲਿਆ ਕਰੋ ਐਨ ਚੰਗੀ ਤਰੀਕੇ ਨਾਲ, ਐਨ ਵਧੀਆ ਸਟ੍ਰੈਚ ਸਟੁਚ ਕਰਕੇ। ਉਸ ਤੋਂ ਬਿਨਾਂ ਗੱਲ ਬਣਦੀ ਵੀ ਨਹੀਂ ਹੈਗੀ ਸਟ੍ਰੈਚਿੰਗ ਤੋਂ ਬਿਨਾਂ, ਠੀਕ ਆ। ਤੇ ਸਟ੍ਰੈਚ ਸਟੁਚ ਕਰਿਆ, ਬਾਡੀ ਬੂਡੀ ਗਰਮ ਕਰੋ ਆਪਣੀ, ਰੱਸੀ ਰੁੱਸੀ ਟੱਪੋ, ਥੋੜ੍ਹਾ ਜਿਹਾ ਜੰਪਿੰਗ ਜੁੰਪਿੰਗ ਕਰੋ। ਇੱਧਰ ਮਾਨਾ ਦਾ ਮੁੰਡਾ ਸਵੇਰੇ ਸਵੇਰੇ ਮੱਥਾ ਟੇਕ ਕੇ ਗੁਰਦੁਆਰਾ ਸਾਹਿਬ ਆਪਣਾ ਆ ਗਿਆ। ਨਵੇਂ ਨਵੇਂ ਬੁਲਟ ਦਾ ਨਵਾਂ ਨਵਾਂ ਚਾਅ ਹੈ ਮੁੰਡੇ ਨੂੰ, ਪਰ ਇਹਨੇ ਥੋੜ੍ਹੇ ਕੁ ਦਿਨ ਬਾਅਦ ਮੈਨੂੰ ਲੱਗਦਾ ਖੜਾ ਖੜੂ ਹੀ ਦੇਣਾ, ਮੁੜ ਕੇ ਇਹਨੇ ਚੱਕਣਾ ਵੀ ਨਹੀਂ ਹੈਗਾ, ਕਿਉਂਕਿ ਇੱਥੋਂ ਸਾਡੇ ਕੋਲੋਂ ਕਿਤੇ ਜਾ ਜੂ ਨਹੀਂ ਹੁੰਦਾ, ਕਾਰਨ ਇਹਦਾ ਇਹੀ ਹੋ ਜਾਂਦਾ। ਉਸ ਤੋਂ ਬਾਅਦ ਅੱਜ ਸਵੇਰੇ ਸਵੇਰੇ ਕੀ ਹੋਇਆ ਬਈ, ਇੱਥੇ ਬੈੱਡ ਦੇ ਕੋਲ ਖੂੰਜਾ ਵੱਜਿਆ, ਚਰਬੀ ਕੱਢ ਕੇ ਰੱਖਤੀ ਉਹਨੇ ਬਾਹਰ ਗੋਡੇ ਦੀ ਮੇਰੇ ਦੀ। ਪਰ ਫਿਰ ਵੀ ਮੈਂ ਹਟਿਆ ਨਹੀਂ, ਮੈਂ ਕਿਹਾ ਚੱਲ ਕੋਈ ਰੌਲਾ ਨਹੀਂ ਯਾਰ, ਲਾਉਂਦੇ ਆ। ਇਹਦੇ ਤਿੰਨ ਤਿੰਨ ਸੈੱਟ ਲਾਇਓ ਬਾਈ 20-20 ਸੈਕਿੰਡ ਦੇ, ਠੀਕ ਆ। ਸੌਰੀ, ਮੈਂ ਗੱਲਾਂ ਬਾਤਾਂ 'ਚ ਪੈ ਗਿਆ ਸੀਗਾ। ਥੋੜ੍ਹੀ ਕਾਰਡੀਓ ਵੀ ਕਰਾਂਗੇ, ਇੱਕ ਦੋ ਦਿਨ ਤੱਕ ਕਾਰਡੀਓ ਵੀ ਸ਼ੁਰੂ ਹੋ ਜਾਊਗੀ, ਦੂਏ ਲੋਟ ਲੀਨ ਡਾਈਟ ਵੀ ਫੁੱਲ ਦਿਖਾ ਦਾਂਗੇ ਤੁਹਾਨੂੰ, ਠੀਕ ਆ। ਪਹਿਲਾਂ ਤਿੰਨ ਤੋਂ ਚਾਰ ਸੈੱਟ ਅੱਜ ਸ਼ੋਲਡਰ ਲਾਵਾਂਗੇ, ਤੀਜਾ ਦਿਨ, ਤੇ ਤੀਜੇ ਦਿਨ ਦੇ ਵਿੱਚ ਆਪਾਂ ਸ਼ੋਲਡਰ ਨਾਲ ਇੱਕ ਅੱਧਾ ਮਸਲ ਹੋਰ ਭੜਕਾ ਦਾਂਗੇ, ਕੋਈ ਸੀਨ ਨਹੀਂ ਹੈਗਾ। ਸ਼ੋਲਡਰ ਲਾ ਕੇ ਤਿੰਨ ਸੈੱਟ ਲਾਓ ਪਹਿਲਾਂ ਇਹਦੇ ਆਰਾਮ ਨਾਲ, 2.5 ਕਿੱਲੋ ਦਾ weight ਹੋਣਾ ਚਾਹੀਦਾ ਤੇ weight heavy ਨਹੀਂ ਲਾਉਣਾ, ਠੀਕ ਆ। ਉਸ ਤੋਂ ਬਾਅਦ ਫਰੰਟ ਸ਼ੋਲਡਰ ਲਾ ਲਓ, ਜਿਹਦੇ ਵਿੱਚ 2.5 ਕਿੱਲੋ ਦੇ ਚੱਕ ਲਓ ਪਹਿਲਾਂ ਡੰਬਲ, ਠੀਕ ਆ। ਆਰਾਮ ਨਾਲ ਲਾਉਣੇ ਨੇ ਜਿਨ੍ਹਾਂ ਜਿਨ੍ਹਾਂ ਨੇ ਨਵੀਂ ਸਟਾਰਟ ਕਰੀ ਆ। ਇਹ ਨਹੀਂ ਪਹਿਲੇ ਦਿਨ ਹੈਵੀ ਟ੍ਰੇਨਿੰਗ ਵੀ ਐਂ ਫੁੱਲ ਮਸਲ ਪੰਪ ਕਰਨਾ ਨਾ, ਫਿਰ ਜਦੋਂ ਜ਼ਿਆਦਾ ਪੰਪਿੰਗ ਹੋ ਜਾਂਦੀ ਆ, ਫਿਰ ਮਸਲ ਦੇ ਵਿੱਚ ਪੇਨ ਹੋਣ ਲੱਗ ਜਾਂਦਾ। ਪੇਨ ਹੋਣ ਦੇ ਕਾਰਨ ਫਿਰ ਸਾਰੇ ਜਣੇ ਕਹਿਣ ਲੱਗ ਜਾਂਦੇ ਨੇ, ਯਾਰ ਨਹੀਂ, ਮੇਰਾ ਤਾਂ ਸਰੀਰ ਦੁਖਦਾ ਬਾਈ, ਮੈਂ ਤਾਂ ਕੰਮ 'ਤੇ ਜਾਣਾ। ਤਾਂ ਹੀ ਕਹਿਣਾ, ਜਿਹੜੇ ਵੀਰਾਂ ਨੇ ਕੰਮ 'ਤੇ ਜਾਣਾ, ਉਹ ਭਾਈ ਆਪਣਾ ਆਰਾਮ ਨਾਲ ਲਾਇਆ ਕਰੋ। ਉਸ ਤੋਂ ਬਾਅਦ ਬੈਠ ਕੇ ਪ੍ਰੈਸ ਡੰਬਲ, ਸਾਰੀਆਂ ਐਕਸਰਸਾਈਜ਼ਾਂ ਦੇ ਤਕਰੀਬਨ ਨਾਮ ਤਾਂ ਯਾਦ ਹੋ ਜਾਂਦੇ ਨੇ, ਕਰਨੇ ਪੈਣੇ ਨੇ ਹੁਣ ਮੈਨੂੰ ਲੱਗਦਾ ਜਿਹੜੇ ਸਾਨੂੰ ਵੀਡੀਓ ਬਣਾਉਂਦੇ ਆ ਤਾਂ ਐਕਸਰਸਾਈਜ਼ਾਂ ਦੇ ਨਾਮ ਵੀ ਬਹੁਤ ਜ਼ਰੂਰੀ ਨੇ। ਪਹਿਲਾਂ ਅਸੀਂ ਕਹਿ ਦਿੰਦੇ ਸੀ ਯਾਰ ਜੁੱਟ ਆਪਾਂ ਕੀ ਆ, ਆਪਾਂ ਦਾ ਸਿੱਧਾ ਪਤਾ ਲਾਓ ਐਕਸਰਸਾਈਜ਼, ਪਾਸੇ ਹਟੋ। ਪਰ ਹੁਣ ਅੱਜ ਦੇ ਟਾਈਮ ਦੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਐਕਸਰਸਾਈਜ਼ਾਂ ਦੇ ਬੰਦੇ ਨੂੰ ਨਾਮ ਜ਼ਰੂਰੀ ਨੇ ਯਾਦ ਕਰਨੇ, ਤੇ ਹੁਣ ਸਾਰੀਆਂ ਐਕਸਰਸਾਈਜ਼ਾਂ ਦੇ ਨਾਮ ਜ਼ਰੂਰੀ ਰੱਖਾਂਗੇ ਯਾਦ ਕਰਨੇ ਜ਼ਰੂਰ। ਤੇ ਉਸ ਤੋਂ ਬਾਅਦ ਲਾਉਣੀ ਆ ਲੈੱਗ। ਜਿਨ੍ਹਾਂ ਕੋਲ ਮੰਨ ਲਓ ਹੁਣ, ਸੌਰੀ ਲੈੱਗ ਨਹੀਂ, ਸ਼ੋਲਡਰ ਹੀ ਚੱਲਦੇ ਨੇ ਅਜੇ। ਇਹ ਹੈਗੀ ਆ ਮੈਨੂੰ ਲੱਗਦਾ ਪਹਿਲੀ ਐਕਸਰਸਾਈਜ਼, ਦੂਜੀ, ਤੀਜੀ, ਇਹ ਚੌਥੀ ਐਕਸਰਸਾਈਜ਼ ਆ ਗਈ ਬਾਈ ਸ਼ੋਲਡਰ ਦੀ, ਠੀਕ ਆ। ਜਿਨ੍ਹਾਂ ਕੋਲ ਤਾਂ ਉਹ ਮਸ਼ੀਨ ਹੈਗੀ ਉਹਦੇ 'ਤੇ ਬੈਠ ਕੇ ਵੀ ਲਾ ਸਕਦੇ, ਉਹਦੇ 'ਚ ਮੈਂ ਇਹ ਸਮਝਾਇਆ ਸੀਗਾ। ਤੇ ਇੱਥੇ ਬੈਠ ਕੇ ਆਰਾਮ ਨਾਲ ਲਾਉਣਾ ਇਹਦੇ, ਮਤਲਬ ਢੂਹੀ ਸਿੱਧੀ ਰੱਖਣੀ ਆ, ਪੇਟ ਜਿੰਨਾ ਖਿੱਚ ਕੇ ਰੱਖ ਸਕਦੇ ਹੋ ਰੱਖੋ ਮਾੜਾ ਜਿਹਾ, ਹੈ ਨਾ। ਪਰ ਅੱਜ ਮੇਰਾ ਪੰਜਵਾਂ ਦਿਨ ਆ, ਅੱਜ ਪੇਟ ਦਾ ਬਹੁਤ ਫਰਕ ਪਿਆ ਪਿਆ ਪਹਿਲਾਂ ਨਾਲੋਂ। 5 ਦਿਨ ਦੇ ਵਿੱਚ ਬਹੁਤ ਰਿਕਵਰੀ ਹੋ ਗਈ। ਜਿਹੜੀ ਅੱਜ ਵੀਡੀਓ ਆਊਗੀ ਦੇਖ ਲਿਓ, ਉਹਦੇ ਵਿੱਚ ਪਹਿਲੇ ਦਿਨ ਦੀ ਫੋਟੋ ਮਿਲਾ ਕੇ ਦੇਖ ਲਿਓ, ਠੀਕ ਆ। ਬਹੁਤ ਜ਼ਿਆਦਾ ਫਰਕ ਪੈ ਗਿਆ। ਤਿੰਨ ਸੈੱਟ ਉਹਦੇ, ਤਿੰਨ ਸੈੱਟ ਫਿਰ ਬੈਕ ਦੇ, ਆਰਾਮ ਨਾਲ ਲਾਉਣੀ ਆ। ਪਹਿਲਾਂ ਖਾਲੀ ਰੋਡ, ਉਹ ਤੋਂ ਬਾਅਦ 2.5 2.5 ਕਿੱਲੋ ਪਾ ਲਓ, ਫਿਰ ਜਿਹਦੇ ਵਿੱਚ 5 ਦੀ ਕੰਪੈਸਿਟੀ ਹੈ 5 ਪਾ ਲਓ, ਵੈਸੇ ਲੋੜ ਨਹੀਂ ਹੈਗੀ, 2.5 2.5 ਨੂੰ ਵੀ ਤੁਸੀਂ ਆਰਾਮ ਨਾਲ ਲਾਓ। ਇਹ ਹੁੰਦੀ ਆ ਬੈਕ ਮਸਲ ਦੀ। ਤੇ ਮੈਂ ਕਹਿੰਦਾ ਟੈਨਸ਼ਨ ਨਾ ਲਿਆ ਕਰੋ, ਬਲੌਗ 'ਚ ਦੋ ਨਾ ਸਿੱਟਣੇ ਪੈਣ ਅੱਗੇ ਜਾ ਕੇ। ਐਕਸਰਸਾਈਜ਼ਾਂ ਦਾ ਅੱਡ ਬਲੌਗ ਪਾ ਦਿਆ ਕਰਾਂਗੇ ਤੇ ਦੂਜਾ ਅੱਡ। ਬਹੁਤ ਭਰਾ ਨੇ ਜਿਨ੍ਹਾਂ ਨੂੰ ਫਰੰਟ ਸ਼ੋਲਡਰ ਤੇ ਬੈਕ ਸ਼ੋਲਡਰ ਦਾ ਪਤਾ ਹੀ ਨਹੀਂ ਸੀਗਾ, ਤੇ ਮੈਨੂੰ ਵੀ ਨਹੀਂ ਸੀ ਪਹਿਲਾਂ ਪਤਾ ਹੁੰਦਾ ਜਾਂ ਪਿੰਡ ਲਾਉਂਦਾ ਹੁੰਦਾ ਸੀ ਮੈਂ। ਉਸ ਤੋਂ ਬਾਅਦ ਖੰਨੇ ਜਾਣਾ ਸ਼ੁਰੂ ਕਰਿਆ, ਖੰਨੇ ਜਾ ਕੇ ਪਤਾ ਲੱਗਿਆ ਵੀ ਆਹ ਐਕਸਰਸਾਈਜ਼ ਐਵੇਂ ਨੇ, ਹੈ ਨਾ। ਆਪਣੀ ਉਹਦੇ ਪੰਜ ਛੇ ਐਕਸਰਸਾਈਜ਼ਾਂ ਲਾ ਕੇ ਸ਼ੋਲਡਰ ਦੀਆਂ, ਉਹ ਤੋਂ ਬਾਅਦ ਡੌਲਾ ਸ਼ੁਰੂ ਕਰਤਾ ਆਪਾਂ। ਜਿਵੇਂ ਹੁਣ ਇਹਦੇ ਵਿੱਚ ਦੇਖੋ ਪੇਟ ਕਿੰਨਾ ਦਿਖਦਾ। ਇਹ ਤੀਜੇ ਦਿਨ ਦੀ ਵੀਡੀਓ ਆ, ਅੱਜ ਪੰਜਵਾਂ ਦਿਨ ਆ। ਕੱਲ੍ਹ ਮੈਂ ਫੁੱਲ ਸਾਰਾ ਦਿਨ ਐਨ ਵਧੀਆ ਖੁਰਾਕ ਰੱਖੀ ਤੇ ਅੱਜ ਮੈਨੂੰ ਹਲਕਾ ਹਲਕਾ ਮਹਿਸੂਸ ਹੋਣ ਲੱਗ ਗਿਆ। ਤੇ ਖਾਲੀ ਰੋਡ ਤੋਂ ਸ਼ੁਰੂ ਕਰੋ, ਹੱਥ ਖੋਲ੍ਹ ਕੇ ਪਹਿਲਾਂ 10 ਰੈਪ, ਫਿਰ ਕਲੋਜ਼ ਕਰਕੇ 10 ਰੈਪ, ਤਿੰਨ ਸੈੱਟ ਲਾਉਣੇ ਨੇ ਡੌਲਿਆਂ ਵਾਲੀ ਐਕਸਰਸਾਈਜ਼ ਦੇ। ਚੰਗੀ ਤਰ੍ਹਾਂ ਇਹਨੂੰ ਪੰਪ ਕਰ ਲਓ। ਪੰਪਿੰਗ ਇੰਨੀ ਨਹੀਂ ਜ਼ਿਆਦਾ ਕਰਨੀ ਵੀ ਕੱਲ੍ਹ ਨੂੰ ਕਿਤੇ ਭਾਈ ਤੁਹਾਡੇ ਪੇਨ ਹੋਣ ਲੱਗ ਜਾਵੇ, ਉਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ। ਤੇ ਮਾੜੀ ਜਿਹੀ ਮੈਂ ਕਿਹਾ ਵੀਡੀਓ ਵੀ ਬਣਾ ਲਈਏ, ਬਾਅਦ 'ਚ ਫਿਰ ਜਿੱਦਣ ਕੱਢ ਤੇ ਪੈਕ ਫਿਰ ਦਿਖਾਵਾਂਗੇ ਵੀ ਐਡਿਟ ਕਰ ਕਰਕੇ ਪਾਉਣ ਦਾ ਨਜ਼ਾਰਾ ਵੀ ਆਊਗਾ ਤੇ ਸਵਾਦ ਵੀ ਆਊਗਾ। ਤੇ ਇਹ ਤੀਜੇ ਦਿਨ ਦੀ ਵੀਡੀਓ ਆ, ਪਰ ਅੱਜ ਮੇਰਾ ਪੇਟ ਬਹੁਤ ਜ਼ਿਆਦਾ ਅੰਦਰ ਖਿੱਚਿਆ ਗਿਆ। ਅੱਜ ਹੋਰ ਮਿਹਨਤ, ਦੇਖੋ ਯਾਰ, ਇੱਕ ਹਰ ਰੋਜ਼ ਚੜ੍ਹਦੀ ਹੈ ਨਾ, ਹਰ ਦਿਨ ਚੜ੍ਹਦਾ, ਹਰ ਦਿਨ ਦੇ ਵਿੱਚ ਚੰਗੀ ਮਿਹਨਤ ਤੇ ਖੁਰਾਕ ਜੈਕ ਲਾ ਲਓ, ਜੈਕ ਡਾਈਟ ਦੇ ਜੈਕ ਲਾ ਲਓ। ਤਿੰਨ ਸੈੱਟ ਹੈ ਇਹਦੇ। ਜਿਨ੍ਹਾਂ ਕੋਲ ਇਹ ਮਸ਼ੀਨ ਨਹੀਂ ਹੈਗੀ, ਐਵੇਂ ਤੁਸੀਂ ਰੱਖ ਕੇ ਰੋਡ ਲਾ ਸਕਦੇ ਹੋ ਜਾਂ ਡੰਬਲ ਰੱਖ ਕੇ ਲਾ ਸਕਦੇ ਹੋ, ਸਿੰਗਲ ਹੈਂਡ, ਡਬਲ ਹੈਂਡ, ਜਿਵੇਂ ਤੁਹਾਡਾ ਜੀ ਕਰਦਾ ਵੀ ਦੋਵੇਂ ਹੱਥਾਂ ਨਾਲ ਲਾ ਲਓ ਚਾਹੇ ਇੱਕ ਹੱਥਾਂ ਨਾਲ। ਬਸ ਇਹਦੀਆਂ ਤਿੰਨ ਕੁ ਐਕਸਰਸਾਈਜ਼ਾਂ ਲਾਈਆਂ ਸੀ ਡੌਲੇ ਦੀਆਂ ਮੈਂ। ਉਸ ਤੋਂ ਬਾਅਦ ਆ ਕੇ ਸਟ੍ਰੈਚਿੰਗ ਕਰਾਈ। 2016 ਦੇ ਵਿੱਚ ਮੇਰੀ L1 ਤੇ L5 ਕੋਲ ਜਿਹੜੀ ਹੁੰਦੀ ਆਪਣੀ ਜੈਲੀ ਜੀ, ਜਿਹਨੂੰ ਆਪਾਂ ਕਹਿੰਦੇ ਮਣਕੇ ਦੱਬ ਗਏ ਸੀ, ਉਹ ਹੋਣ ਕਾਰਨ ਲੱਤ ਉਦੋਂ ਤਾਂ ਮੇਰੀ 2.5-3 ਇੰਚ ਸੁੱਕ ਗਈ ਸੀ, ਪਰ ਮੈਂ ਰਿਕਵਰ ਕਰ ਗਿਆ ਸੀਗਾ। ਪਰ ਫਿਰ ਵੀ ਅਜੇ ਪੈਰ ਮੇਰਾ ਟਾਈਟ ਹੋ ਜਾਂਦਾ, ਟਾਈਟਨੈਸ ਹੋ ਜਾਂਦੀ ਆ। ਅਸੀਂ ਗੱਲ ਕੀ ਕਰਦੇ ਸੀਗੇ, ਮੈਂ ਤੇ ਅੰਬਾ ਗੱਲ ਕਰਦੇ ਸੀ, ਅੰਮ੍ਰਿਤ ਆ ਮੁੰਡੇ ਦਾ ਨਾਮ ਵੈਸੇ ਤਾਂ। L-Arginine ਹੁਣ ਸ਼ੁਰੂ ਕਰਨੀ ਆ 3 ਗ੍ਰਾਮ ਤੋਂ 4 ਗ੍ਰਾਮ, ਮਤਲਬ 3000 mg ਜਾਂ 4000 mg ਤੁਸੀਂ L-Arginine ਲੈ ਸਕਦੇ ਹੋ।
ਜਿਨ੍ਹਾਂ ਦੇ ਟਾਈਟਨਸ ਵੱਧ ਜਾਂਦੀ ਆ, ਸੁੰਨ ਹੋ ਜਾਂਦਾ, ਜਿਵੇਂ ਕਿਸੇ ਦੇ ਬੈਕ 'ਤੇ ਸੱਟ ਲੱਗ ਗਈ, ਅਗਲਾ ਕਹਿੰਦਾ ਮੇਰੀ ਲੱਤ ਸੁੰਨ ਰਹਿੰਦੀ ਆ, ਪਿੰਜਣੀ ਸੁੰਨ ਰਹਿੰਦੀ ਆ, LRG9 ਨਸ ਨਸ ਖੋਲ੍ਹ ਦਿੰਦੀ ਆ। ਹੁਣ ਸ਼ੁਰੂ ਕਰੂੰਗਾ, ਉਹਦੀ ਫੀਡਬੈਕ ਵੀ ਤੁਹਾਨੂੰ ਦੇ ਦੂੰਗਾ। ਇੱਕ ਅੱਧੇ ਦਿਨ 'ਚ ਉਹ ਵੀ 3000 mg ਸ਼ੁਰੂ ਕਰੂੰਗਾ। ਉਸ ਤੋਂ ਬਾਅਦ ਆਪਣਾ ਆ ਕੇ ਸਟੋਰ 'ਤੇ, ਸਟੋਰ 'ਤੇ ਆ ਕੇ ਸਾਰੇ ਭਰਾਵਾਂ ਨੂੰ ਮਿਲਿਆ, ਸਪਲੀਮੈਂਟ ਦਿੱਤਾ। 2500 ਵਾਲੀ ਸਕੀਮ ਨੇ ਧੱਕ ਪਾਈ ਪਈ ਸੀਗੀ। ਬਹੁਤ ਸੋਹਣੀ ਫੀਡਬੈਕ ਆ ਰਹੀ ਆ, ਬਹੁਤ ਸੋਹਣਾ ਰਿਜ਼ਲਟ ਆ ਰਿਹਾ ਆਪਣੇ ਸਟੋਰ 'ਤੇ। ਬਾਈ ਕੰਪਨੀ ਵੀ ਕੋਈ ਆਉਂਦੀ ਆ ਨਾ, ਆ ਕੇ ਖੁਸ਼ ਹੋ ਜਾਂਦੀ ਆ ਵੀ ਯਾਰ ਵੀਰੇ ਬਹੁਤ ਵਧੀਆ ਸਟੋਰ ਆ, ਕੋਈ ਇਹੋ ਜਿਹੀ ਤੂੰ ਗਲਤ ਚੀਜ਼ ਨਹੀਂ ਰੱਖੀ ਹੋਈ, ਵਿਦਆਊਟ ਬਿਲਿੰਗ ਨਹੀਂ ਕੁਛ ਕਰਿਆ ਹੋਇਆ, ਹੈ ਨਾ। ਅਤੇ ਇੱਧਰ ਅੰਮ੍ਰਿਤ ਬਾਈ ਸਾਡਾ, ਇੱਧਰ ਦੋਨੇ ਲੱਗੇ ਹੋਏ ਨੇ ਭਾਈ ਆਪਣੇ ਆਰਡਰ ਲਿਖਣ, ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਪੇਮੈਂਟਾਂ ਪਾਈਆਂ ਹੋਈਆਂ ਨੇ। ਇੱਧਰ ਸੰਦੀਪ ਸਾਡਾ ਕਿੱਥੇ ਹਟਦਾ, ਹੁਣ ਸੀਰੀਅਸ ਲੈ ਗਿਆ, ਇਹਦੀ ਬੰਦੇ ਨੇ ਬੇਇੱਜ਼ਤੀ ਜਿਹੀ ਕਰਤੀ ਸੀਗੀ ਅਤੇ ਕਹਿੰਦਾ ਸੀਗਾ, ਕਹਿੰਦਾ ਯਾਰ ਇਹਦਾ ਤਾਂ weight gain ਕਰ ਲਓ। ਅਤੇ ਹੁਣ ਇਹਦੇ ਦਿਲ 'ਤੇ ਸੱਟ ਲੱਗੀ ਹੈ। 1.5 ਸਾਲ ਦੀ ਸਾਡੀ ਤਾਂ ਗੱਲ ਮੰਨਦਾ ਨਹੀਂ ਸੀ ਵੀ ਭਾਈ ਡਾਈਟ ਖਾ ਲੈ, ਡਾਈਟ ਖਾ ਲੈ। ਹੁਣ ਦੇਖੋ ਜੇ ਪ੍ਰੋਟੀਨ ਨਾਲ ਬਾਡੀ ਬਣਦੀ ਹੋਵੇ ਤਾਂ ਇਹਦੀ ਉਹ ਬਣ ਜੇ। ਖੁਰਾਕ, ਮਿਹਨਤ, ਸਾਰਾ ਕੁਝ ਰਲ ਕੇ ਬਾਡੀ ਬਣਾਉਂਦਾ ਮਿੱਤਰੋ, ਐਂ ਪੈਸੇ ਲਾ ਕੇ ਬਾਡੀ ਨਹੀਂ ਬਣਦੀ। ਹੁਣ ਇਹ ਸੀਰੀਅਸ ਲਈ ਫਿਰਦਾ। ਉਸ ਤੋਂ ਬਾਅਦ ਮਾਨਾ ਦਾ ਮੁੰਡਾ, ਸ਼ਾਮ ਦਾ ਟਾਈਮ ਆ, ਸ਼ਾਮ ਨੂੰ ਪੀਤੀ ਕੌਫੀ। ਸਵੇਰੇ ਸਿਰਫ ਮੈਂ ਆਂਡੇ ਖਾਧੇ ਸੀਗੇ, ਚਾਰ ਪੰਜ ਆਂਡੇ, ਇੱਕ ਰੋਟੀ। ਉਸ ਤੋਂ ਬਾਅਦ 3 ਕੁ ਵਜੇ ਜਾ ਕੇ ਥੋੜ੍ਹੇ ਜਿਹੇ ਰਾਈਸ ਅਤੇ ਰਾਜਮਾਂਹ ਬਣਾਏ ਹੋਏ ਸੀ ਘਰੇ। ਦੋ ਡਾਈਟਾਂ, ਉਹ ਵੀ ਹਲਕੀਆਂ ਹਲਕੀਆਂ ਲਿੱਤੀਆਂ ਤੀਜੇ ਦਿਨ। ਉਸ ਤੋਂ ਬਗੈਰ ਮੈਂ ਕੋਈ ਪਨੀਰ ਨਹੀਂ ਖਾਧਾ ਬਾਈ, ਮੈਂ ਕੋਈ ਚਿਕਨ ਨਹੀਂ ਖਾਧਾ ਅਜੇ ਤੱਕ, ਸਿਰਫ ਦਿਨ ਦੇ ਵਿੱਚ ਦੋ ਵਾਰ ਖਾਧਾ ਸੀ। ਉਸ ਤੋਂ ਬਾਅਦ 5-6 ਵਜੇ ਕੌਫੀ ਪੀਤੀ। ਤੁਹਾਨੂੰ ਵੀ ਐਂ ਕਹਿੰਦਾ, ਜਿਨ੍ਹਾਂ ਨੇ weight ਤੋੜਨਾ, ਖਾਓ ਜ਼ਰੂਰ, ਪਰ ਚੰਗਾ ਖਾਓ, ਕੰਟਰੋਲ 'ਚ ਰੱਖ ਕੇ ਖਾਓ, ਇੰਨਾ ਕੁ ਖਾਓ ਵੀ ਯਾਰ ਸਰੀਰ ਨੂੰ ਬਸ ਡੰਗ ਜਿਹਾ ਸਾਰਨਾ ਆਪਾਂ ਵਾ, ਠੀਕ ਹੈ ਨਾ। ਜਦੋਂ ਬਾਡੀ ਦੇ ਵਿੱਚ ਕੁਝ ਹੋਊ ਨਹੀਂ, ਖਾਧਾ ਨਹੀਂ ਹੋਊ ਫਾਲਤੂ, ਤਾਂ ਬਾਡੀ ਆਪੇ ਫੈਟ ਤੋਂ ਚੱਕੂ ਸਾਰਾ ਕੁਛ। ਜਿਹੜੀ ਫੈਟ ਹੁੰਦੀ, ਹੁਣ ਮੰਨ ਲਓ ਇੱਕ ਸਰੀਰ, ਇੱਕ ਗੱਡੀ ਦੇ ਵਿੱਚ ਆਪਾਂ ਤੇਲ ਪਾ ਦਈਏ, ਉਹ ਇੰਜਣ ਚੱਕ ਦਿੰਦੀ ਆ। ਐਂ ਲਾ ਲਓ ਵੀ ਤੁਸੀਂ ਜਦ ਆਪਣੇ, ਚਲੋ ਬਾਅਦ 'ਚ ਸਮਝਾਊਂ ਯਾਰ ਤੁਹਾਨੂੰ ਗੱਲਬਾਤ। ਅਤੇ ਉਸ ਤੋਂ ਬਾਅਦ ਅਨੂ ਬਾਈ ਆ ਗਿਆ। ਅਨੂ ਬਾਈ ਕਹਿੰਦਾ ਯਾਰ ਗੱਡੀ ਵੀ ਮੇਰੀ ਥੋੜ੍ਹੀ ਲੱਗ ਲੁੱਗ ਗਈ ਸੀਗੀ, ਵੀ ਉੱਥੇ ਜਾ ਕੇ ਆਉਣਾ। ਮੈਂ ਕਿਹਾ ਕੋਈ ਚੱਕਰ ਨਹੀਂ, ਜਾ ਆਉਂਦੇ ਹਾਂ ਭਰਾਵਾ, ਕਿਹੜੀ ਗੱਲ ਕਰੀ ਜਾਂਦਾ। ਫਿਰ ਅਸੀਂ ਉੱਥੇ ਅਤੇ ਮੈਂ ਕਿਹਾ ਜਾ ਆਉਂਦੇ, ਕੋਈ ਬੜੀ ਗੱਲ ਨਹੀਂ। ਫਿਰ ਅਸੀਂ ਮਰੂਤੀ ਏਜੰਸੀ ਦੇ ਵਿੱਚ ਗਏ ਅਤੇ ਅਨੂ ਦੀ ਗੱਡੀ ਮੂਹਰੋਂ ਫੁੱਟ ਗਈ ਸੀਗੀ ਕਾਫੀ ਜ਼ਿਆਦਾ, ਰਾਈਟ ਸਾਈਡ ਤੋਂ ਖੜ੍ਹੀ ਖੜ੍ਹੀ ਦਾ ਹੀ ਕੰਮ ਹੋ ਗਿਆ ਸੀਗਾ ਗੱਡੀ ਦਾ। ਅਤੇ ਇਹਨੇ ਭਾਈ ਇੰਸ਼ੋਰੈਂਸ ਕਰਾਈ ਹੋਈ ਸੀਗੀ ਕਿਸੇ ਕੰਪਨੀ ਦੀ। ਚਲੋ ਕੰਪਨੀ ਦੀ ਇੰਸ਼ੋਰੈਂਸ ਮਿਲ ਗਈ। ਇੱਕ ਮੈਂ ਕਦੇ ਵੀਡੀਓ 'ਚ ਬੋਲਣਾ ਵੀ ਚਾਹੁੰਦਾ ਹੁੰਦਾ, ਜਿਵੇਂ ਹੁਣ ਅੱਜ ਦੇ ਟਾਈਮ 'ਚ ਆਪਣੇ ਮੁੰਡੇ ਜਾਂ ਕੋਈ ਵੀ ਵੀਰ ਹੈ ਨਾ, ਆਪਾਂ ਗੱਡੀ ਲੈਣ ਵੇਲੇ, ਸਕੂਟਰੀ ਲੈਣ ਵੇਲੇ, ਮੋਟਰਸਾਈਕਲ ਖਰੀਦਣ ਵੇਲੇ ਕਿਸ਼ਤ ਕਰਾਉਂਦੇ ਹੁੰਦੇ ਆ ਨਾ, ਲੋਨ ਜ਼ਰੂਰ ਦੇਖਿਆ ਕਰੋ ਵੀ ਬਾਈ ਤੁਸੀਂ ਲੋਨ ਕਿਸ ਬੰਦੇ ਦਾ ਕਰਾਉਣ ਲੱਗੇ ਹੋ, HDFC bank ਜਾਂ ਤੁਹਾਡੇ ਲੋਨ ਕੌਣ ਕਰ ਰਿਹਾ ਹੈ ਨਾ। ਉਹ ਜਿੱਥੋਂ ਵੀ ਲੋਨ ਕਰਾ ਰਹੇ ਹੋ ਵੀ ਤੁਸੀਂ ਉੱਥੇ ਤੁਹਾਡਾ ਸੈੱਟ ਬੈਠਦਾ, ਕਿਸ਼ਤ ਭਰਨ ਦਾ ਨੇੜੇ ਆ ਕੰਮ ਕਿ ਦੂਰ ਆ ਕੰਮ, ਹੈ ਨਾ।
ਉਹ ਤੋਂ ਬਾਅਦ ਅਸੀਂ ਉੱਥੋਂ ਆ ਗਏ ਸੀਗੇ, ਆ ਕੇ ਥੋੜ੍ਹਾ ਕੈਰਮ ਬੋਰਡ ਖੇਡਿਆ ਤੇ ਸਿੱਧਾ ਤੁਹਾਡੇ ਬਾਈ ਨੇ ਮਾਰੀ ਅੰਦਰ ਡਿਗਰੀ ਚੱਕ ਕੇ। ਉਸ ਤੋਂ ਬਾਅਦ ਅਨੂ ਕਹਿੰਦਾ, ਯਾਰ ਉਹ ਪ੍ਰੈਸ਼ਰ ਜੇ ਨਾਲ ਗੱਡੀ ਧੋ ਕੇ ਦੇਖਣੀ ਆ। ਮੈਂ ਕਿਹਾ ਕੋਈ ਰੌਲਾ ਹੀ ਨਹੀਂ ਮਿੱਤਰਾ, ਧੋ ਦੇਣਾ ਗੱਡੀ। ਪਰ ਦੁਪਹਿਰ ਬਹੁਤ ਸੀ, ਸੇਕ ਬਹੁਤ ਪੈ ਰਿਹਾ ਸੀਗਾ, ਪਰ ਹਟੇ ਨਹੀਂ ਗੇ। ਤੇ ਮਸ਼ੀਨ ਜੀ ਯਾਰ ਲਿਆਓ ਬਾਈ, ਇੱਕ ਦੋ ਬਾਲਟੀ ਨਾਲ ਤਾਂ ਗੱਡੀ ਧੋ ਹੁੰਦੀ ਸਾਰੀ, ਉਹਦੇ ਪਾਣੀ ਦੀ ਵੇਸਟਿੰਗ ਨਹੀਂ ਹੁੰਦੀ, ਪਾਣੀ ਦਾ ਬਹੁਤ ਕੰਟਰੋਲ ਰਹਿੰਦਾ। ਤੇ ਪਾਣੀ ਤੇ ਦਰਖਤ ਜ਼ਰੂਰ ਬਾਈ ਬਣ ਕੇ ਸੰਭਾਲ ਕੇ ਰੱਖੋ, ਇਹ ਚੀਜ਼ਾਂ ਨਾਲ ਪਿਆਰ ਪਾਓ, ਬਹੁਤ ਕੰਟਰੋਲ ਕਰ ਲੈਣਾ ਆਪਾਂ ਸਾਰੇ ਭਰਾਵਾਂ ਨੇ। ਬਾਕੀ ਅਗਲੇ